ਬੰਦ ਪਾਇਆ ਮੇਰੇ ਸਤਿਗੁਰ ਪੂਰੇ, ਹੋਈ ਸਰਬ ਕਲਿਆਣ। ਰਹਾਉ। ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪਹਿਨਣ ਖਾਣ। ਆਪਣੇ ਦਾਸ ਕੀ ਆਪ ਪੈਜ ਰਾਖੀ, ਨਾਨਕ ਸਦ ਕੁਰਬਾਨ। ਦਾਸ ਸਦਾ ਕੁਰਬਾਨੀ, ਤੁਧ ਆਗੈ ਅਰਦਾਸ ਹਮਾਰੀ। ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ। ਕੋਈ ਨਾ।
ਅੱਜ ਹਰਗੋਬਿੰਦ ਨਗਰ ਫਗਵਾੜਾ ਵਿਖੇ ਜਿਹੜਾ ਚੋਣ ਦਾ ਮੁੱਖ ਦਫ਼ਤਰ ਦਾ ਉਦਘਾਟਨ ਕੀਤਾ ਗਿਆ, ਜਿਹਦਾ ਉਦਘਾਟਨ ਸਾਡੇ ਜਿਹੜੇ ਦੁਆਬੇ ਦੇ ਇੰਚਾਰਜ ਆ ਰਾਜਵਿੰਦਰ ਕੌਰ ਖੈੜਾ ਜੀ, ਉਹਨਾਂ ਨੇ ਆਪਣੇ ਕਰਮਾਂ ਨਾਲ ਕੀਤਾ। ਸਭ ਤੋਂ ਪਹਿਲਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਤੇ ਆਸਰਾ ਲਿਆ ਗਿਆ, ਸੁਖਮਨੀ ਸਾਹਿਬ ਦੇ ਪਾਠ ਦਾ ਭੋਗ ਪਏ। ਉਸ ਤੋਂ ਉਪਰੰਤ ਜਿਹੜਾ ਦਫ਼ਤਰ ਦਾ ਜਿਹੜਾ ਇੱਕ ਆਮ ਜਿਹੜਾ ਸਾਡਾ ਹੈਗਾ ਰਿਕਸ਼ੇ ਵਾਲਾ ਵੀਰ ਸੀ, ਉਹਦੇ ਕੋਲ ਇਹ ਦਫ਼ਤਰ ਦਾ ਉਦਘਾਟਨ ਕਰਾਇਆ, ਕਿਉਂਕਿ ਇਹ ਆਮ ਲੋਕਾਂ ਦੀ ਪਾਰਟੀ ਬਣਾਈ ਸੀ ਤਾਂ ਆਮ ਲੋਕਾਂ ਦੀ ਸਰਕਾਰ ਬਣੀ ਆ ਔਰ ਆਮ ਲੋਕਾਂ ਤੋਂ ਜਿਹੜਾ ਜੀ ਅਸੀਂ ਰੀਬਨ ਕੱਟ ਕੇ ਉਹਦਾ ਉਦਘਾਟਨ ਕਰਾਇਆ ਜੀ।
1 ਤਰੀਕ ਨੂੰ ਜਿਹੜੇ ਹੁਣ ਵੋਟਾਂ ਦਾ ਦਿਨ ਆ ਰਿਹਾ ਜੀ, ਸਮੂਹ ਫਗਵਾੜਾ ਵਾਸੀਆਂ ਨੂੰ ਕੀ ਅਪੀਲ ਹੈ?
ਸਾਰੇ ਹੀ ਵੋਟਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਜਿਹੜੀ ਇੱਕ ਇੱਕ ਜਿਹੜੀ ਵੋਟ ਆ, ਤੁਸੀਂ ਡਾਕਟਰ ਰਾਜ ਕੁਮਾਰ ਜੀ ਚੱਬੇਵਾਲ ਸਾਹਿਬ ਨੂੰ ਵੋਟ ਪਾਓ, ਕਿਉਂਕਿ ਚੋਣ ਨਿਸ਼ਾਨ ਉਹਨਾਂ ਦਾ ਝਾੜੂ ਆ। ਔਰ ਡਾਕਟਰ ਸਾਹਿਬ ਜੋ ਮਿਲਣਸਾਰ ਵਧੀਆ ਇਨਸਾਨ ਆ ਔਰ ਲੋਕਾਂ ਦੀ ਸੇਵਾ ਵਿੱਚ 24 ਘੰਟੇ ਹਾਜ਼ਰ ਰਹਿਣਗੇ ਔਰ ਆਮ ਲੋਕਾਂ ਦੇ ਘਰਾਂ ਦੇ ਵਿੱਚ ਉਹ ਇੱਕ ਜਿਹੜੇ ਉਹ ਲੀਡਰ ਉੱਠੇ ਆ ਔਰ ਆਮ ਲੋਕਾਂ ਦੀ ਤਰ੍ਹਾਂ ਮਿਲਦੇ ਆ।
ਹਾਂਜੀ ਮੈਮ।
ਅੱਜ ਲੋਕ ਸਭਾ ਹੁਸ਼ਿਆਰਪੁਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਦਾ ਕੈਂਪੇਨ ਆਫਿਸ ਹਲਕਾ ਫਗਵਾੜੇ ਦੇ ਵਿੱਚ, ਉਹਦਾ ਅਸੀਂ ਅੱਜ ਇੱਥੇ ਉਦਘਾਟਨ ਕੀਤਾ ਹੈ। ਔਰ ਅਸੀਂ ਆਮ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਆਪਣੇ ਦੇਸ਼ ਦੇ ਵਿੱਚ ਪੰਜਾਬ ਦੀ ਬੁਲੰਦ ਆਵਾਜ਼, ਪੰਜਾਬ ਦੇ ਮੁੱਦੇ ਚੱਕਣ ਲਈ ਸੰਸਦ ਦੇ ਵਿੱਚ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਨੂੰ ਜੇਤੂ ਬਣਾ ਕੇ ਭੇਜੀਏ, ਤਾਂ ਕਿ ਉਹ ਆਪਾਂ ਪੰਜਾਬ ਨੂੰ ਖੁਸ਼ਹਾਲ ਬਣਾ ਸਕੀਏ, ਪੰਜਾਬ ਦੇ ਲਈ ਨੀਤੀਆਂ ਸੰਸਦ ਦੇ ਵਿੱਚ ਬਣ ਸਕਣ, ਪੰਜਾਬ ਦੇ ਮੁੱਦੇ ਚੱਕੇ ਜਾ ਸਕਣ। ਕਿਉਂਕਿ ਹੁਣ ਤੱਕ ਇੱਥੋਂ ਜਿੰਨੇ ਐਮਪੀ ਰਹੇ ਨੇ ਦੂਜੀਆਂ ਪਾਰਟੀਆਂ ਦੇ, ਉਹਨਾਂ ਨੇ ਕਦੀ ਪੰਜਾਬ ਦੀ ਗੱਲ ਨਹੀਂ ਕੀਤੀ, ਪੰਜਾਬ ਦੇ ਮੁੱਦਿਆਂ ਦੀ ਗੱਲ ਨਹੀਂ ਕੀਤੀ। ਅਸੀਂ ਆਮ ਆਦਮੀ ਪਾਰਟੀ ਇਹ ਅਹਿਦ ਕਰਦੇ ਹਾਂ ਕਿ ਅਸੀਂ ਪੰਜਾਬ ਦੇ ਜਿਹੜੇ ਸਾਡੇ ਸਾਂਸਦ ਹੋਣਗੇ, ਉਹ ਪੰਜਾਬ ਦੇ ਲਈ ਪੁਰਜ਼ੋਰ ਅਪੀਲ ਕਰਨਗੇ, ਆਪਣੀ ਆਵਾਜ਼ ਬੁਲੰਦ ਰੱਖਣਗੇ ਔਰ ਪੰਜਾਬ ਦੇ ਮੁੱਦੇ ਚੱਕਣਗੇ। ਪੰਜਾਬ ਦੀ ਬਿਹਤਰੀ ਲਈ, ਆਪਣੇ ਦੇਸ਼ ਦੀ ਬਿਹਤਰੀ ਲਈ ਆਮ ਆਦਮੀ ਪਾਰਟੀ ਨੂੰ ਵੋਟ ਕਰੀਏ ਔਰ ਖੁਸ਼ਹਾਲ ਦੇਸ਼, ਖੁਸ਼ਹਾਲ ਪੰਜਾਬ ਦੇ ਲਈ ਅਸੀਂ ਆਪਣੇ ਜਿਹੜਾ ਮਤਦਾਨ ਹੈ, ਉਹਦੀ ਸਹੀ ਵਰਤੋਂ ਕਰਕੇ ਆਮ ਆਦਮੀ ਪਾਰਟੀ ਨੂੰ ਜੇਤੂ ਬਣਾਈਏ।
ਸ਼ਖਸੀਅਤ ਪੂਰਨ ਕੀਰਤਨ ਮੈਂ ਏਕ, ਬਾਣੀ ਪ੍ਰਭ ਕੀ ਸਭ ਕੋ ਬੋਲੇ, ਆਪ ਅਡੋਲ ਨਾ ਕਬਹੂੰ ਡੋਲੇ। ਸਰਬ ਕਲਾ ਕਲ ਖੇਲੇ ਖੇਲ, ਮੁੱਲ ਨਾ ਪਾਈਐ ਗੁਣੈ। ਦਰਸ਼ਨ ਦੀਦਾਰ ਜੀ ਕਾ ਧਿਆਨ ਧਰ ਕੇ ਬੋਲਣਾ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ, ਜਪੀਆਂ, ਤਪੀਆਂ ਜਿਨ੍ਹਾਂ। ਸੰਤ ਸੰਗ ਅੰਤਰ ਪ੍ਰਭ ਡੀਠਾ, ਨਾ ਪ੍ਰਭੂ ਕਾ ਲਾਗਾ ਮੀਠਾ। ਸਗਲ ਸਮਗਰੀ ਏਕਸ ਘਟ ਮਾਹੇ, ਅਨਿਕ ਰੰਗ ਨਾਨਾ ਦ੍ਰਿਸ਼ਟ ਆਏ, ਨੌ ਨਿਧਿ ਅੰਮ੍ਰਿਤ ਪ੍ਰਭ ਕਾ ਨਾਮ।